ਨਾਮੀ ਕੰਪਨੀਆਂ ਨੇ ਵੀ ਫੜਿਆ ਠੱਗੀਆਂ ਠੋਰੀਆਂ ਦਾ ਰਾਹ। ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਨੌਜਵਾਨ ਨੇ ਆਪਣੀ ਖੁਦ ਦੀ ਵਰਤੋਂ ਵਾਸਤੇ ਜਦੋਂ ਆਨਲਾਈਨ ਸ਼ਾਪਿੰਗ ਵਿੱਚ ਇੱਕ ਨਾਮੀ ਬ੍ਰਾਂਡ ਦੀ ਕੰਪਨੀ ਦੇ ਰਾਹੀਂ HMT company ਦੀ ਘੜੀ ਦਾ ਆਰਡਰ ਕੀਤਾ, ਤਾਂ ਕੁਝ ਦਿਨਾਂ ਬਾਅਦ ਉਸ ਦੇ ਘਰ ਪਹੁੰਚੇ ਜਦੋਂ ਪੈਕਟ ਨੂੰ ਖੋਲ੍ਹਿਆ ਗਿਆ, ਤਾਂ ਇਸ ਪੈਕਟ ਵਿੱਚ HMT ਦੀ ਮਹਿੰਗੀ ਘੜੀ ਹੋਣ ਦੀ ਥਾਂ ਤੇ HEMT brand ਮਾਰਕੇ ਨਾਲ ਬਣੀ ਹੋਈ ਇੱਕ ਦੇਸੀ ਘੜੀ ਪੈਕਿੰਗ ਦੇ ਵਿੱਚੋਂ ਸਾਹਮਣੇ ਨਿਕਲੀ। ਮਾਮਲਾ ਮੀਡੀਆ ਦੇ ਧਿਆਨ ਵਿੱਚ ਆਉਣ ਤੋਂ ਬਾਅਦ ਜਦੋਂ ਸੰਬੰਧਿਤ ਕੰਪਨੀ ਅਤੇ ਡਿਲੀਵਰੀ ਕਰਨ ਵਾਲਿਆਂ ਨਾਲ ਰਾਬਤਾ ਕਾਇਮ ਕੀਤਾ ਗਿਆ, ਤਾਂ ਉਹਨਾਂ ਨੇ ਖਬਰ ਨਾ ਲਗਾਏ ਜਾਣ ਦੀ ਸ਼ਰਤ ਉੱਪਰ ਇਹ ਆਰਡਰ ਤਾਂ ਵਾਪਸ ਲੈ ਲਿਆ, ਪਰ ਇਹ ਵਾਪਸੀ ਇੱਕ ਗੱਲ ਨੂੰ ਮੁਕੰਮਲ ਰੂਪ ਵਿੱਚ ਤਸਦੀਕ ਕਰ ਗਈ ਕਿ ਵੱਡੀਆਂ ਕੰਪਨੀਆਂ, ਚਾਹੇ ਉਹ ਡਿਲੀਵਰੀ ਕਰਨ ਵਾਲੀਆਂ ਹੋਣ ਜਾਂ ਉਹ ਕਿਸੇ ਵੀ ਤਰ੍ਹਾਂ ਦੇ ਇਲੈਕਟ੍ਰੀਕਲ ਜਾਂ ਇਲੈਕਟ੍ਰੋਨਿਕਸ ਪਾਰਟ ਬਣਾਉਣ ਵਾਲੀਆਂ ਹੋਣ, ਅਜਿਹੀਆਂ ਹਰਕਤਾਂ ਤੇ ਉਤਰ ਆਈਆਂ ਹਨ ਜਾਂ ਕੰਪਨੀਆਂ ਦਾ ਨਾਂ ਲੈ ਕੇ ਕੁਝ ਲੋਕਾਂ ਵੱਲੋਂ ਅਜਿਹੇ ਵਰਤਾਰਿਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਸ ਸਭ ਨੂੰ ਲੈ ਕੇ ਸਾਨੂੰ ਸਾਰਿਆਂ ਨੂੰ ਮੁਕੰਮਲ ਤੌਰ ਤੇ ਸੁਚੇਤ ਰਹਿਣ ਦੀ ਲੋੜ ਹੈ, ਤਾਂ ਜੋ ਅਜਿਹੀ ਘਟਨਾ ਕਿਸੇ ਹੋਰ ਨਾਲ ਭਵਿੱਖ ਵਿੱਚ ਨਾ ਵਾਪਰ ਸਕੇ।